ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਗੋਗਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਤੁਹਾਡੀ ਕਚਹਿਰੀ ਦੇ ਵਿੱਚ ਰੱਖਾਂਗੇ ਚਾਰ ਪੰਜ ਮਿੱਤਰੋ, ਜਿਹੜਾ ਜਾਨਵਰ ਤੁਹਾਨੂੰ ਜਚੂਗਾ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਆ ਜੇ। ਵੀਡੀਓ ਦਾ ਕੰਮ ਆ ਆਪਣਾ, ਤੁਸੀਂ ਤਸੱਲੀ ਕਰਨੀ ਆ, ਤੁਹਾਡਾ ਕੰਮ ਆ। ਜਾਨਵਰ ਦੇ ਪੈਸੇ ਤੁਸੀਂ ਭਰਨੇ ਆ, ਅਗਲੇ ਨੇ ਪੈਸੇ ਵੱਟਣੇ, ਅਸੀਂ ਆਪਦੇ ਪੈਸੇ ਲੈ ਕੇ ਚਲੇ ਜਾਣਾ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਗੋਗੇ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ ਜੀ ਸਾਰੇ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਅੱਛਾ ਗੋਗੇ ਬਾਈ, ਅੱਜ ਜਿਹੜੇ ਭਰਾਵਾਂ ਨੇ ਜਮਾਂ ਹੀ ਘੱਟ ਪੈਸੇ ਲਾਉਣੇ, ਜਮਾਂ ਹੀ ਘੱਟ ਹਨਾ, ਵੀ ਮੈਂ ਲੈਣੀ ਆ ਤੇ ਦੁੱਧ ਨੂੰ ਫਿਰਦੇ ਵਿਚਾਰੇ ਵਾਂਝੇ, ਵੀ ਅੱਜ ਉਹਨਾਂ ਦਾ ਡੋਲੂ ਆਪਾਂ ਪਾਸੇ ਤੇ ਰਖਾ ਦੇਣਾ ਹਨਾ।
ਹਾਂਜੀ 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 ਹਾਂਜੀ, ਬਸ ਠੀਕ ਆ ਜੀ।
ਤੇ ਦੱਸੀ ਮੈਨੂੰ ਖੁੱਲ ਕੇ ਇਹਦੇ ਬਾਰੇ ਕੀ ਡਿਟੇਲ ਆ।
ਇਹਦੇ ਥੱਲੇ ਪੰਜ ਕਿਲੋ ਦੁੱਧ ਆ ਜੀ, ਕੱਟਾ ਮਗਰ ਆ ਜੀ, ਕੱਟੇ ਤੇ ਮਿਲਦੀ ਆ ਦੋਵੇਂ ਟਾਈਮ ਜੀ।
ਠੀਕ ਆ, ਠੀਕ ਆ ਬਾਈ। ਗੱਬਣ ਗੁੱਬਣ ਕੋਈ ਬਾਈ ਦੱਸਿਆ?
ਨਹੀਂ, ਗੱਭਣ ਨਹੀਂ ਹੈਗੀ ਦੱਸਿਆ ਜੀ।
ਠੀਕ ਆ ਵੀਰੇ। ਤੇ ਸੀਲ ਆ ਚੋਣ ਚਾਲ ਨੂੰ ਬਾਈ?
ਹਾਂਜੀ ਹਾਂਜੀ ਹਾਂਜੀ, ਕੱਟੇ ਤੇ ਹੀ ਮਿਲਦੀ ਬਾਈ।
ਕਿੰਨੇ ਦੀ ਦੇ ਦਈਏ ਬਾਈ?
ਇਹਦਾ ਬਿਆਲੀ ਹਜ਼ਾਰ ਰੁਪਈਆ ਮੰਗਦੇ ਵੀ।
ਥਣੋਂ ਤੈਲਾ ਹੈ, ਬਿਆਲੀ ਹਜ਼ਾਰ ਮੰਗਦੇ ਆ, ਕਿੰਨੇ ਦੀ ਦੇਣੀ ਹੈ?
ਹਾਂਜੀ ਹਾਂਜੀ, ਕੋਈ ਨਹੀਂ, ਕਰ ਦਾਂਗੇ ਮਾਨਤਾਨ, ਕੋਈ ਨਹੀਂ।
ਕਿੰਨਾ ਕਰੇਗਾ
ਤੁਸੀਂ ਕਰਾ ਲਓ ਕਿੰਨਾ ਕਰਨਾ, ਤੁਸੀਂ ਕਰਾ ਲਓ ਕਿੰਨਾ ਕਰਨਾ।
ਹੈਂ? ਦੱਸ ਫਿਰ, ਨਿਬੇੜ ਕੰਮ।
ਹਜ਼ਾਰ ਘੱਟ ਦੇ ਦਾਂਗੇ,
ਚਾਲੀ ਦੀ ਜਾਨ ਦੇ ਯਾਰ, ਖਸਮਾਂ ਨੂੰ ਖਾਓ ਬੱਲੇ ਆ, ਕੱਢ ਬਾਹਰ।
ਜਾਣ ਦਿਓ ਕੋਈ। ਠੀਕ।
ਲੈ ਵੀ ਮਿੱਤਰੋ, ਪੰਜ ਕਿੱਲੋ ਦੁੱਧ ਆ, ਸੂਈ ਤੁਸੀਂ ਲਾ ਲਿਓ ਆਈਡੀਆ ਦੋਵਾਂ ਦੀ ਢਾਈਆਂ ਦੀ ਆ। ਬੱਚਾ ਵਜਨ ਦੇ ਹਿਸਾਬ ਤੇ ਮੈਂ ਮਿਲ ਜਾਣੀ ਆ ਤੁਹਾਨੂੰ ਕਰਮਾਂ ਵਾਲੀ, ਕਿਉਂਕਿ ਬਾਈ ਤੁਸੀਂ ਆਪ ਹੀ ਸਿਆਣੇ ਆ ਅੱਜ ਕੱਲ੍ਹ ਹਨਾ।
ਹਾਂਜੀ।
ਹੂੰ ਬੜਾ ਨਾ ਡਰ ਆ, ਵੇਚ ਦੂੰਗਾ ਤੈਨੂੰ, ਵੱਡੀ ਬਣਦੀ ਡਰਾਕਲ ਤੂੰ।
ਹਾਂ ਹਾਂ ਹਾਂ
ਆ ਜਾ ਲਿਆ ਬਾਈ। ਵੇਹ ਵੇਹ ਬਾਈ, ਬੰਦ ਕਰੀ ਮੋਟਰਸਾਈਕਲ ਮਾੜਾ ਜਿਹਾ। ਹੂੰ ਨਹੀਂ ਠੀਕ ਆ ਬਾਈ। ਗੋਗੇ ਬਾਈ, ਤੇ ਇੱਕ ਗੱਲ ਆ, ਤੇਰੇ ਨਾਲੋਂ ਫੁਰਤੀਲੀ ਆ ਇਹ ਹੈਂ।
ਹਾਂ
ਨਹੀਂ ਠੀਕ ਆ, ਬਣਦੇ ਬਾਈ। ਚਾਲੀ ਹਜ਼ਾਰ ਦੇ ਵਿੱਚ ਲੈ ਜਾਓ, ਕੋਈ ਮਾੜੀ ਨਹੀਂ ਬਾਈ। ਦੁੱਧ ਪੀਆ ਜੇ ਰੱਜ ਕੇ, ਫਿਰ ਜਦੋਂ ਕੌਡੀ ਖੇਡਣ ਲੱਗ ਪਿਆ ਤੁਹਾਡਾ ਗੱਭਰੂ ਮੁੰਡਾ ਹੋ ਗਿਆ ਤੇ ਫਿਰ ਬਈ ਭਾਵੇਂ ਦੀ ਵੇਚ ਦਿਆ ਅੱਜ ਕੱਲ੍ਹ।
ਹਾਂ
ਅੱਛਾ ਬਾਈ, ਆਹ ਕੱਟੀ ਬਾਰੇ ਦੱਸੀ।
ਹਾਂਜੀ, ਗੱਡੀ ਬਹੁਤ ਚੰਗੀ ਹੈ ਜੀ।
ਹੈ ਤਾਂ ਚੰਗੀ ਆ, ਮੈਂ ਕਿਹੜਾ ਮਾੜੀ ਕਿਹਾ ਯਾਰ।
ਹਾਂਜੀ, ਇਹ ਆਪਾਂ ਨੂੰ ਤਾਂ ਕਹਿੰਦੇ ਐਮ ਉਨੱਤੀ ਦੀ ਆ ਗਾਂ, ਆਪਾਂ ਨੂੰ ਬਾਹਲਾ ਦਾ ਪਤਾ ਨਹੀਂਗਾ ਕਹਿੰਦੇ ਜੀ।
ਹੈ ਜੈਡ ਬਲੈਕ ਆ ਹਨਾ।
ਹਾਂਜੀ, ਸਾਰੀ ਐ ਕਾਲੀ ਆ।
ਐ ਉਨੱਤੀ ਦਾ ਯਾਰ ਬਾਹਲਾ ਜਾਨਵਰ ਵੇਚਦੇ ਲੋਕ ਕਹਿ ਕੇ, ਪਤਾ ਨਹੀਂ ਕੀ ਗੱਲ ਹੈ ਮੈਂ।
ਹਾਂਜੀ, ਨਹੀਂ ਹੈ ਵੀ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ, ਕਿਹੜਾ ਆਪਣੇ ਕਹਿਣ ਦੀ ਗੱਲ ਨਹੀਂ।
ਹਾਂ ਝੋਟੀ ਚੰਗੀ ਹੈ ਯਾਰ।
ਹਾਂਜੀ,
ਕਿੰਨੀ ਉਮਰ ਦੀ ਹੈ ਗੋਗੇ ਬਾਈ?
ਇਹ ਹੋਊਗੀ ਮੇਰੇ ਹਿਸਾਬ ਨਾਲ ਤੇਰਾਂ ਚੌਦਾਂ ਮਹੀਨਿਆਂ ਦੀ ਜੀ।
ਆਹ ਗੋਡੇ ਤੇ ਕੀ ਕਰਾ ਲਿਆ ਕਿ ਪੱਕੇ ਪੁੱਕੇ ਤੇ ਵੱਜ ਗਈ?
ਮਾੜਾ ਜਿਹਾ ਹੀ ਆ ਮੰਨ ਲਾ ਇਹਦੀ, ਅਜਾ ਉਜਾ ਕੋਈ ਨਹੀਂ, ਵਧੀਆ ਤੁਰਦੀ ਤਰਦੀ ਆ। ਹਾਂਜੀ
ਪੱਕੇ ਦੇ ਬੰਨਣ ਵਾਲੇ ਹੋ ਗਿਆ ਹਨਾ, ਇਹ ਹੋ ਜਾਂਦੇ ਆ ਗੋਡੇ ਕੋਈ ਕਈ ਵਾਰ ਯਾਰ ਇੱਟ ਉੱਟ ਦੀ ਚੁੰਝ ਵੱਜ ਜਾਂਦੀ ਆ।
ਹਾਂਜੀ, ਹਾਂ, ਇਹ ਨਹੀਂ ਕੋਈ,
ਇਹ ਤਾਂ ਹੋ ਜੂਗੀ ਸੱਟ, ਤਾਰ ਪੀਣ ਦਾ ਤੇਲ ਮਲੀ ਜਾਨੂੰ
ਹਾਂ, ਕੋਈ ਤੁਰਨ ਫਿਰਨ ਵਾਲੀ ਕੋਈ ਚੱਕਰ ਨਹੀਂ ਇਹਦਾ।
ਉਹਦੇ ਹੀ ਤਾਂ। ਇਹਦਾ ਦਰਦ ਤਾਂ ਨਹੀਂ ਬਣਾਉਂਦੀ?
ਨਾ ਜੀ ਨਾ।
ਵਿਖਾਈ ਮਾੜਾ ਜਿਹਾ।
ਹੈ ਭੋਲਾ ਹੀ ਆ ਹਨਾ।
ਲੈ ਆ ਵੇ ਲੋ, ਆ ਲੋ।
ਕੋਈ ਗੰਢ ਵੇਖੀ ਦੀ ਵੀ ਨੇੜੇ ਕਰੀ ਦੀ ਆਪ ਨਾ ਪਾ ਆਪਦੇ ਹੱਥ ਨਾਲ ਦੀ।
ਹਾਂ, ਉਹ ਨਹੀਂ ਉਵੇਂ ਆ ਜਾ, ਕੋਈ ਨਹੀਂ ਕਰਦੀ।
ਬਸ ਠੀਕ।
ਹਾਂਜੀ,
ਕਿੰਨੇ ਦੀ ਦੇ ਦਈਏ ਗੋਗੇ ਬਾਈ?
ਸੋਲਾਂ ਹਜ਼ਾਰ ਦੀ।
ਐ ਨਾ ਕਰ ਯਾਰ, ਆੜੀ ਵਾਲੀ ਗੱਲ ਕਰ, ਸੱਜਣਤਾ ਵਾਲੀ।
ਹਾਂਜੀ,
ਕਿੰਨੇ ਦੀ? ਰੇਟ ਤਾਂ ਤੇਰਾ ਠੀਕ ਆ ਯਾਰ, ਮੈਂ ਸਾਢੇ ਪੰਦਰਾਂ ਦੀ, ਪੰਦਰਾਂ ਦੀ ਵੇਚਣ ਨੂੰ ਫਿਰ ਤਾਂ ਜਾਣ ਦੇ ਯਾਰ।
ਪੰਜ ਸੌ ਘੱਟ ਕਰ ਦਿਆਂਗੇ ਹੋਰ। ਹਾਂਜੀ,
ਠੀਕ ਆ, ਕੋਈ ਨਹੀਂ, ਅਗਲਾ ਇਲਾਜ ਕਰਾ ਲੂਗਾ, ਪੰਜ ਸੌ ਰੁਪਈਆ ਨਹੀਂ ਲੱਗਣਾ।
ਠੀਕ ਆ ਜੀ। ਨਹੀਂ ਨਹੀਂ, ਐਡਾ ਵੀ ਨਹੀਂ ਕੋਈ ਖਾਸ ਨਹੀਂ ਗੱਲ ਇਹਦੀ।
ਇਹ ਤਾਰ ਪੀਣ ਦਾ ਤੇਲ ਮਲਿਆ ਜਾਵੇ ਪੰਦਰਾਂ ਦਿਨ ਲਗਾਤਾਰ, ਇਹ ਤਾਂ ਗਈ ਸਮਝ।
ਹਾਂਜੀ, ਝੋਲੀ ਝਾਲੀ ਵੇਖ ਕਿੱਡੀ ਚੰਗੀ ਇਹਦੀ, ਐਨ ਇੱਕੋ ਜਿਹੀ ਬਈ ਸਾਲੀ।
ਹੂੰ ਨਹੀਂ ਠੀਕ ਆ ਯਾਰ, ਕੱਟੀ ਤੇਰੀ ਭਰਾਵਾ। ਆਹ ਡੱਬੀ ਗਾਂ ਬਾਰੇ ਦੱਸੀ, ਇੱਕ ਵੀਡੀਓ ਪਾਈ ਪਈ ਕਹਿੰਦੇ ਚੜਿਆ ਇੱਕ ਮੰਡੀ ਤੋਂ ਪੈਂਤੀ ਪੈਂਤੀ ਸੌ।
ਉਹ ਐਵੇਂ ਮਾਰੀ ਜਾਂਦੇ।
ਠੀਕ, ਆਹ ਦੱਸੀ ਬਾਈ।
ਇਹਦੇ ਥੱਲੇ ਸੱਤ ਕਿਲੋ ਦੁੱਧ ਆ ਜੀ।
ਹੂੰ ਲਿਆਈ ਬਾਹਰ ਨੂੰ ਕੱਢ ਕੇ ਬਾਈ ਗੋਗੇ ਬਾਈ। ਨਹੀਂ ਬਾਈ ਗੋਗੇ, ਵੈੜ ਚੰਗੀ ਆ ਯਾਰ, ਸਾਂਭ ਲੈ ਮੈਂ ਜਿਹੜਾ ਬੰਦਾ ਸਾਂਭ ਲੂ ਦੁੱਧ ਦਸੇ ਕਿਲੋ ਦੇਣ ਲੱਗ ਜੂ ਯਾਰ।
ਹਾਂਜੀ, ਬਹੁਤ ਚੰਗੀ, ਠੰਡੀ ਠੁੰਡੀ ਬਹੁਤ ਆ।
ਦਾਣਾ ਦੂਣਾ ਪੈ ਜੇ ਇਹਨੂੰ ਟਿਕਾਣੇ ਦੇ। ਹੂੰ ਸੀਲ ਆ ਚੋਣ ਚੰਨ ਨੂੰ।
ਹਾਂਜੀ, ਸੀਲ ਪੂਰੀ।
ਕਿੰਨੇ ਦੀ ਗੋਗੇ ਬਾਈ? ਹੈਂ ਇਹ ਕਿੰਨੇ ਦੀ?
ਹਾਂਜੀ, ਇਹ ਵੀਹ ਹਜ਼ਾਰ ਦੀ ਦੇਣੀ ਆ ਆਪਾਂ।
ਵੀਹ ਹਜ਼ਾਰ ਦੀ।
ਹਾਂਜੀ, ਮੈਂ ਤਾਂ ਵੱਧ ਕਹਿਣਾ ਸੀ, ਫਿਰ ਮੈਂ ਕਿਹਾ ਬਾਈ ਨੇ ਕਹਿਣਾ।
ਐ ਨਾ ਕਰ ਮੇਰੇ, ਮੇਰਾ ਮਾਣ ਕੀ ਕਰੇ। ਦੱਸ ਫਿਰ ਕਿੰਨੇ ਦੀ?
ਤੁਸੀਂ ਦੱਸ ਦਿਓ ਫਿਰ।
ਤੂੰ ਹੀ ਦੱਸ।
ਹਜ਼ਾਰ ਘੱਟ ਹੋਰ।
ਉੱਨੀ ਦੀ, ਅਠਾਰਾਂ ਦੀ। ਮੈਂ ਵੀ ਤੈਨੂੰ ਬਾਹਲਾ ਨਹੀਂ ਕਹਿੰਦਾ। ਹੈਂ ਵਾਹ, ਨਵੇੜ ਦੀ ਕੰਮ।
ਠੀਕ ਆ। ਹੋਰ।
ਨਹੀਂ ਮਿੱਤਰੋ, ਵੱਛੀ ਵੁੱਛੀ ਲੈਣ ਨਾਲੋਂ ਚੰਗੇ ਰਹਿ ਜਾਓਗੇ, ਕਿਉਂਕਿ ਦੁੱਧ ਦਸੇ ਕਿਲੋ ਵੈੜ ਦਊਗੀ ਵਾਧਾ ਤੁਹਾਡੇ ਨਾਲ। ਵੈੜ ਦੀ ਝੋਲੀ ਗਵਾਈ ਭਰਦੀ ਆ, ਤੋਕੜ ਨਹੀਂ ਕਹਿ ਸਕਦੇ ਤੁਸੀਂ ਇਹਨੂੰ।
ਹਾਂਜੀ
ਬੈੜ ਥੋੜੀ ਜਿਹੀ ਸਾਂਭ ਸੰਭਾਲ ਲੋ ਟੁੱਟੀ ਹੋਈ ਆ, ਵੇਖੋ ਕਿੰਨੀ ਚੰਗੀ ਆ, ਥੱਲੋਂ ਆਰਡਰ ਆਰਡਰ ਦੀ ਕੁਆਲਿਟੀ ਹਨਾ। ਗੋਗੇ ਇੱਕ ਗੱਲ ਹੋਰ ਆ ਬਾਈ, ਖਾ ਪੀ ਕੇ ਵੈੜ ਦਸੇ ਕਿਲੋ ਦੁੱਧ ਤੇ ਜਾਵੜੀ ਨਾ ਜਦੋਂ ਪੱਚੀ ਹਜ਼ਾਰ ਦੀ ਵੈੜ ਬਣ ਜਾਣੀ ਕਿ ਨਹੀਂ ਬਣਦੀ?
ਹਾਂਜੀ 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 ਹਾਂਜੀ, ਬਣ ਜੂਗੀ ਜੀ।
ਬਣ ਜਾਣੀ ਆ ਬਾਈ। ਹਾਂ
ਆਪਣੇ ਕੋਲ ਤਾਂ ਫਿਰ ਉਸ ਹਿਸਾਬ ਨਾਲ ਬਹੂ ਜ਼ਿਆਦੇ ਕਰਕੇ ਫਿਰ ਨਹੀਂ ਚੱਲਦਾ ਕੰਮ।
ਹਾਂ ਉਰੇ ਆ ਫਿਰ, ਇਹ ਤਾਂ ਹੋ ਗਿਆ ਕੰਮ ਫਾਈਨਲ ਹੋ ਗਿਆ। ਉਰੇ ਆ, ਆ ਕੀ ਬੁਲਾ ਰੱਖੀ ਬੈਠਾ ਹੈ?
ਹਾਂਜੀ,
ਇਹਦੀ ਕੀ ਦੇ ਹੈ?
ਇਹ ਵੀ ਬਹੁਤ ਚੰਗੀ ਆ ਆਪਦੇ ਥਾਂ।
ਗਾਂ ਹੀ ਚੰਗੀ ਹੈ, ਮੈਂ ਤਾਂ ਦਾ ਪੁੱਛਿਆ ਤੈਨੂੰ ਕਿੰਨੇ ਚਿਰ ਦੀ ਗੱਭਣ ਹੈ?
ਹਾਂਜੀ, ਇਹ ਸਾਢੇ ਛੇ ਪੌਣੇ ਸੱਤਾਂ ਦੀ ਹੋਊਗੀ ਜੀ, ਦੁੱਧੋਂ ਡਰਾਈ ਆ।
ਦੁੱਧੋਂ ਡਰਾਈ ਆ ਹੁਣੀ ਕੀਤੀ ਤੂੰ।
ਹਾਂਜੀ,
ਮੂੰਹ ਵਿਖਾਈ ਇਹਨੂੰ, ਕਰੀ ਮੂੰਹ ਇਹਦਾ ਖੋਲੀ ਮਾੜੀ ਜੀ ਯਾਰ, ਸਾਂਭਣ ਵਾਲੇ ਬੰਦੇ ਨੂੰ ਮਾੜੀ ਤਾਂ ਨਹੀਂ ਗਾਂ। ਝੋਲ ਲੇਵਾ ਵੇਖੀ ਬਣਾਉਂਦੀ ਪਈ। ਕਿੰਨੇ ਦੀ ਵੇਚ ਜੂ? ਸੱਠ ਦੀ ਤਿਆਰ ਹੋਈ ਵੇਚ ਜੂ।
ਵਿਕ ਜੂਗੀ ਜੀ, ਵਿਕ ਜੂਗੀ।
ਦੁੱਧ ਦੇ ਦੂਗੀ ਅਠਾਰਾਂ ਵੀਹ ਕਿਲੋ।
ਹਾਂਜੀ,
ਕਿੰਨੇ ਦੀ ਦੇਣੀ ਅੱਜ?
ਪੈਂਤੀ ਹਜ਼ਾਰ ਦੀ।
ਹਾਂ ਨਾ ਦੱਸ, ਹਾਂ ਨਾ ਦੱਸ, ਪੱਠੇ ਪਾਉਣੇ ਅਗਲੇ ਨੇ ਦੋ ਮਹੀਨੇ ਦੇ ਮੂੰਹ ਵੱਲ ਨੂੰ ਝਾਕੀ ਹੈ ਨਾ, ਤੜਕੇ ਉੱਠ ਕੇ ਨਹੀਂ ਮੱਥੇ ਲੱਗਿਆ ਕਰਨਾ ਅਗਲੇ ਦੇ ਖੁਰਲੀ ਤੇ।
ਹਾਂਜੀ, ਹਾਂ, ਨਹੀਂ ਉਹ ਵਹਿੜੀ ਚੰਗੀ ਆ।
ਕਿਉਂ ਬਾਈ ਕਿੰਨੇ ਦੀ ਫਿਰ?
ਮੈਂ ਤਾਂ ਜਾਇਜ਼ ਹੀ ਕਿਹਾ ਜੀ।
ਨਹੀਂ ਮੇਰੀ ਮੇਰਾ ਹਾਂ ਨਾ, ਮੇਰੀ ਹਾਮੀ ਨਾ।
ਚੱਲ ਹਜ਼ਾਰ ਘੱਟ ਕਰ ਦਿੰਦੇ ਆ।
ਚੌਂਤੀ ਦੀ, ਤੀਹ ਦੀ ਨਹੀਂ ਚੰਗੀ ਲੱਗਦੀ।
ਹਾਂਜੀ, ਤੀਹ ਦੀ ਫਿਰ ਆਪਣੇ ਆਈ ਵੀ ਨਹੀਂ ਗੀ ਜੀ।
ਕਿੰਨੇ ਦੀ ਆਈ ਹੈ ਫਿਰ ਐਂ ਦੱਸ ਦੇ
ਬੱਤੀ ਹਜ਼ਾਰ ਦੀ।
ਫਿਰ। ਠੀਕ ਆ, ਫਿਰ ਨਹੀਂ ਤੈਨੂੰ ਕਹਿੰਦਾ ਯਾਰ, ਫਿਰ ਨਹੀਂ ਭਰਾਵਾ, ਫਿਰ ਠੀਕ ਆ।
ਹਾਂਜੀ, ਹਾਂ,
ਆਹ ਦੱਸੀ ਵੱਛੀ ਬਾਰੇ ਬਾਈ।
ਉਹ ਵੀ ਪਾਉਣਾ ਵੱਛੀ ਬਾਈ ਦੱਸੀ।
ਉਹ ਵੀ ਪਾਉਂਦੇ ਆ, ਵੇਖ ਲਓ ਵੇਖ ਲਓ।
ਗੋਗੇ ਆ ਜਾ ਇੱਧਰ ਨੂੰ, ਫੁਰਤੀ ਮਾਰਿਆ ਕਰ ਮਾੜੀ ਜੀ।
ਬਸ
ਦੱਸ।
ਮੱਛੀ ਹੈ ਜੀ, ਖੀਰੀ ਹੈ ਜੀ।
ਅੱਛਾ, ਟੀਕਾ ਵੀ ਭਰਾਤਾ ਕੱਲ?
ਹਾਂਜੀ।
ਠੀਕ ਆ ਫਿਰ ਯਾਰ।
ਭਰਾ ਦਾ ਆਪਾਂ ਮਾਲਾ ਬੰਦੇ ਨਾਲ ਸਰਕਾਰੀ ਡਾਕਟਰ ਨੇ ਭਰਿਆ, ਉਹਦੇ ਨਾਲ ਵੀ ਗੱਲ ਕਰਾ ਦਿਆਂਗੇ ਤੁਹਾਡੀ।
ਠੀਕ ਆ, ਬਸ ਠੀਕ ਆ। ਨਹੀਂ, ਕਿੰਨੇ ਦੀ ਦੇਣੀ ਪਈ ਇਹ?
ਇਹ ਵੀਹ ਹਜ਼ਾਰ ਦੀ ਜੀ।
ਜੈਸ ਨੂੰ ਦੱਸ।
ਚੱਲ ਹਜ਼ਾਰ ਹੋਰ ਘੱਟ।
ਪੰਦਰਾਂ ਦੀ ਨਹੀਂ?
ਨਾ ਜੀ,
ਕਿੰਨੇ ਦੀ?
ਬਸ ਅਠਾਰਾਂ ਦੀ ਸੋਚ ਤੁਸੀਂ ਬਾਲਾ ਕਿਹਾ ਤਾਂ ਅਠਾਰਾਂ ਦੀ ਹਾਂ ਨਾ ਹੀ ਆ ਬਸ। ਖੀਰੀ ਆ, ਮੂੰਹੋਂ ਦੰਦ ਪੱਟ ਕੇ ਵੇਖ ਲਓ ਭਲਾ।
ਸਤਾਰਾਂ ਦੀ ਜਾਂਦੇ ਆ।
ਪਟਾਈਏ
ਸਤਾਰਾਂ ਦੀ, ਸਤਾਰਾਂ ਦੀ ਆ।
ਦੰਦ ਪਟਾਈਏ।
ਹਟਾ ਦੇ, ਤੋਰ ਵੀ ਦੇ। ਨਹੀਂ ਠੀਕ ਆ, ਤੋਰ ਦੇ ਮਾੜੀ ਜੀ। ਝੋਲੀ ਵਿਖਾਈ ਪੁੱਤ ਮੱਛੀ ਦੀ।
ਝੋਲੀ ਦਾ ਬਹੁਤ ਜ਼ਿਆਦਾ ਨਜਾਇਜ਼ ਚੰਗੀ ਹੈ ਜੀ।
ਹੂੰ
ਹਾਂ, ਠੰਡੀ ਠੰਡੀ ਬਹੁਤ ਆ।
ਹੂੰ ਕਿੰਨੇ ਕੱਢ ਕੇ ਲਈ ਬਾਹਰ?
ਤੋੜ ਦਿੰਦੇ ਆ।
ਨਹੀਂ ਠੀਕ ਆ ਬਾਈ। ਸੰਗਲੀਆਂ ਪਾਈਆਂ ਅੱਜ ਤਾਂ, ਤਲਿਆਰੇ ਲਾ ਦੇ।
ਉਹ ਮੇਰਾ ਔਲ ਜੀ ਵਾਲੇ ਕਰਦੇ ਤਲਿਆਰੇ।
ਹੂੰ ਆ ਜਾ ਪੁੱਤ, ਵੇਚਣ ਪੈਸੇ ਵੱਟਣੇ ਆ ਤੇਰੇ।
ਹਾਂ,
ਹਾਂ, ਇੱਥੇ ਨਹੀਂ ਰਹਿਣਾ ਗੋਗਾ ਵਿਚਾਰਾ, ਕਿੰਨੀਆਂ ਕੁ ਨੂੰ ਪੱਠੇ ਪਾਈ ਜਾਊਗਾ। ਬਣਦੇ ਬਈ ਗੋਗੇ ਬੇਟੇ, ਲੈ ਆ ਨੰਬਰ ਗੋਗੇ ਬਾਈ।
ਨੜਿਨਵੇਂ ਇੱਕ ਇਕਵੰਜਾ ਚੁਰਾਨਵੇਂ ਪੰਜ ਅਠੱਤੀ ਜੀ।
ਹਾਂ, ਆ ਨਿੱਕੀ ਜੀ ਪੱਠ ਵੀ ਦੇਣੀ ਆ ਯਾਰ।
ਹਾਂਜੀ ਹਾਂਜੀ।
ਇਹ ਕਿੰਨੇ ਚਿਰ ਦੀ ਆ?
ਇਹ ਹੋਊਗੀ ਪੰਜਾਂ ਛੇ ਮਹੀਨਿਆਂ ਦੀ ਜੀ।
ਠੀਕ ਹੈ, ਬੀਟਲ ਚ ਆ ਹਨਾ।
ਹਾਂਜੀ।
ਕਿੰਨੇ ਦੀ ਬਾਈ?
ਇਹ ਪਚਾਸੀ ਸੌ ਦੀ ਦੇ ਦਿਆਂਗੇ ਜੀ।
ਹਾਂ ਨਾ ਦਸ ਹਜ਼ਾਰ ਪਚਾਸੀ ਸੌ ਦੀ ਗੁੱਟੀ ਭਾਰੀ ਹੋਣੀ ਇਹਦੇ ਨਾਲੋਂ।
ਹਾਂਜੀ
ਤੇ ਸੌ ਸੌ ਦੀ ਮੈਂ ਦਸਾਂ ਦਸਾਂ ਦੇ ਗਿਣ ਕੇ ਰੱਖ ਲਏ, ਵਜਨ ਜ਼ਿਆਦਾ ਹੋ। ਇੱਕ ਪਾਸੇ ਤੇ ਇੱਕ ਪਾਸੇ ਹੈ।
ਹਾਂਜੀ
ਕਿੰਨੇ ਦੀ ਜਾਣ ਦੀ? ਅੱਠ ਦੀ।
ਹਾਂਜੀ।
ਮੇਰਾ ਇਰਾਦਾ ਹੋਰ ਘੱਟ ਕਰਨ ਦਾ ਯਾਰ, ਕਰਾਂ ਕੁਛ।
ਚੱਲ ਕੋਈ ਨਹੀਂ, ਤੁਸੀਂ ਕਰ ਲਓ ਮਾਨਤਾਨ ਜਿੰਨਾ ਕਰਾਉਣਾ।
ਸੱਤ ਦੀ ਜਾਂਦੇ ਆ, ਮੈਂ ਭਗਾਈ ਵਾਲਾ ਕੰਮ ਨਹੀਂ ਨਾ।
ਚੱਲ ਸਾਢੇ ਸੱਤ ਦੀ ਦੇ ਦੇ।
ਸੱਤ ਦੀ ਬਸ ਨਵੇੜ ਕੰਮ ਯਾਰ, ਤੈਨੂੰ ਹਜ਼ਾਰ ਪੰਦਰਾਂ ਸੌ ਬਣਦਾ ਵਾ, ਤੈਨੂੰ ਪਤਾ।
ਚੱਲ ਕੋਈ ਨਹੀਂ, ਠੀਕ ਹੈ। ਹਾਂ।
ਹਾਂ, ਗੱਲ ਕਰ, ਨੰਬਰ ਦੁਬਾਰਾ ਦੱਸ ਦੇ ਇੱਕ ਵਾਰੀ।
ਨੜਿਨਵੇਂ ਇੱਕ ਇਕਵੰਜਾ ਚੁਰਾਨਵੇਂ ਪੰਜ ਅਠੱਤੀ, ਨੜਿਨਵੇਂ ਇੱਕ ਇਕਵੰਜਾ ਚੁਰਾਨਵੇਂ ਪੰਜ ਅਠੱਤੀ।
ਹੂੰ ਇੱਕ ਵਾਰੀ ਹੋਰ ਬੋਲ ਦੇ। ਹਾਂ, ਪਰ ਤੂੰ ਇੱਕ ਗੱਲ, ਜਾਨਵਰ ਤਾਂ ਸਾਰੇ ਲੈ ਲੈਣਾ, ਹੁਣ ਉੱਡਣ ਵਾਲੇ ਕਬੂਤਰ ਕਬਾਤਰ ਉਹ ਵੀ ਲਿਆਇਆ ਕਰੇਗਾ ਆਉਣ ਵਾਲੇ ਸਮੇਂ ਦੇ ਵਿੱਚ?
ਹਾਂਜੀ।
ਹੈਗੇ ਆ? ਠੀਕ ਹੈ ਬਾਈ, ਠੀਕ ਹੈ।
ਹਾਂ।
ਲੈ ਵੀ ਮਤਲਬ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲਾ।